ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਹਿਜ ਪਾਠ ਪੰਜ ਸੌ ਬਾਹਠ ਅੰਗ ਤੋਂ ਸ਼ੁਰੂ ਕਰਾਂਗੇ। ਵਡਹੰਸ ਮਹੱਲਾ ਪੰਜਵਾਂ, ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਕੋਟ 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 ਲਖ ਪਾਤਾਵੇ, ਇਕ ਤਿਲ ਤਾ ਕਾ ਮੈਲ ਨ ਪਾਵੇ। ਸੁਹਾਵੇ। ਕੌਣ ਸੋ ਵੇਲਾ ਜਿਤ ਪ੍ਰਭ ਮੇਲਾ। ਰਹਾਉ। ਲੱਖ ਭਗਤ ਜਾ ਕੋ ਆਰਾਧੇ, ਲੱਖ ਤਪੀਸਰ ਤਪ ਹੀ ਸਾਧੇ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭੋਗੀਸਰ ਭੋਗੇ ਭੋਗਾ। ਘਟ ਘਟ ਵਸੇ ਜਾਣੈ ਥੋੜਾ, ਹੈ ਕੋਈ ਸਾਜਣ ਪਰਦਾ ਤੋਰਾ। ਕਰੋ ਜਤਨ ਜੇ ਹੋਏ ਮਿਹਰਬਾਨਾ, ਤਾ ਕੋ ਦੇਈ ਜਿਉ ਕੁਰਬਾਨਾ। ਫਿਰਤ ਫਿਰਤ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੁੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਵਡਹੰਸ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੇ ਪ੍ਰਭ ਨਾਮ ਚਿਤੇਰੇ। ਰਹਾਉ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦਿਸ਼ਟ ਸੁਜਾਣੀ। ਸਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨ ਜਾਵੇ ਮੇਰਾ ਪ੍ਰਭ ਅਬਿਨਾਸੀ। ਤੁਮ ਮਿਹਰਬਾਨ ਦਾਸ ਹਮ ਦੀਨਾ, ਨਾਨਕ ਸਾਹਿਬ ਭਰਪੂਰ ਲੀਨਾ। ਵਡਹੰਸ ਮਹੱਲਾ ਪੰਜਵਾਂ। ਤੂੰ ਬੇਅੰਤ ਕੋ ਬਿਰਲਾ ਜਾਣੇ, ਗੁਰ ਪ੍ਰਸਾਦ ਕੋ ਸ਼ਬਦ ਪਛਾਣੇ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾ ਪ੍ਰਭ ਚਰਨ ਤੁਮਾਰੇ। ਦਿਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸੇ ਜਨਾਵੋ ਤਿਨੇ ਤੁਮ ਜਾਤੇ। ਸਦਾ ਸਦਾ ਜਾਈ ਬਲਿਹਾਰੀ, ਇਤ ਉਤ ਦੇਖੋ ਓਟ ਤੁਮਾਰੀ। ਮੋਹ ਨਿਰਗੁਣ ਗੁਣ ਕਿਛੂ ਨ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਵਡਹੰਸ ਮਹੱਲਾ ਪੰਜਵਾਂ। ਅੰਤਰਜਾਮੀ ਮੋ ਪ੍ਰਭ ਪੂਰਾ, ਅੰਤਰਜਾਮੀ ਸੋ ਪ੍ਰਭ ਪੂਰਾ। ਦਾਨ ਦੇ ਸਾਧੂ ਕੀ ਤੂਰਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ। ਰਹਾਉ। ਜਲ ਥਲ ਮਹੀਅਲ ਰਹਿਆ ਭਰਪੂਰੇ, ਨਿਕਟ ਵਸੇ ਨਹੀਂ ਪ੍ਰਭ ਦੂਰੇ। ਜਿਸਨੋ ਨਦਰ ਕਰੇ ਸੋ ਧਿਆਏ, ਆਠ ਪਹਿਰ ਹਰ ਕੇ ਗੁਣ ਗਾਏ। ਜੀ ਜੰਤ ਸਗਲੇ ਪ੍ਰਤਿਪਾਰੇ, ਸਰਨ ਪਰਿਓ ਨਾਨਕ ਹਰ ਦੁਆਰੇ। ਵਡਹੰਸ ਮਹੱਲਾ ਪੰਜਵਾਂ। ਤੂੰ ਵਡਦਾਤਾ ਅੰਤਰਜਾਮੀ, ਸਭ ਮੇ ਰਵਿਆ ਪੂਰਨ ਪ੍ਰਭ ਸੁਆਮੀ। ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ। ਰਹਾਉ।
ਤੇਰੀ ਸਰਨ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾਂ ਤੂਰੇ। ਚਰਨ ਕਮਲ ਹਿਰਦੇ ਉਰ ਧਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ। ਵਡਹੰਸ ਮਹੱਲਾ ਪੰਜਵਾਂ। ਸਾਧ ਸੰਗ ਹਰਿ ਅੰਮ੍ਰਿਤ ਪੀਜੇ, ਨਾ ਜੀਉ ਮਰੇ ਨ ਕਬਹੂ ਛੀਜੇ। ਵਡਭਾਗੀ ਗੁਰ ਪੂਰਾ ਪਾਈਏ, ਗੁਰ ਕਿਰਪਾ ਤੇ ਪ੍ਰਭੂ ਧਿਆਈਏ। ਰਹਾਉ। ਰਤਨ ਜਵਾਹਰ ਹਰ ਮਾਣਕ ਲਾਲਾ, ਸਿਮਰ ਸੁਆਮੀ ਪ੍ਰਭ ਭਏ ਦੇ ਨਿਹਾਲਾ। ਜਤ ਕਤ ਪੇਖੋ ਸਾਧੂ ਸਰਣਾ, ਹਰ ਗੁਣ ਗਾਏ ਨਿਰਮਲ ਮਨ ਕਰਨਾ। ਘਟ ਘਟ ਅੰਤਰ ਮੇਰਾ ਸੁਆਮੀ ਬੂਟਾ, ਨਾਨਕ ਨਾਮ ਪਾਇਆ ਪ੍ਰਭੂ ਤੁਟਾ। ਵਡਹੰਸ ਮਹੱਲਾ ਪੰਜਵਾਂ। ਵਿਸਰ ਨਾਹੀ ਪ੍ਰਭ ਦੀਨ ਦਿਆਲਾ, ਤੇਰੀ ਸਰਨ ਪੂਰਨ ਕਿਰਪਾਲਾ। ਰਹਾਉ। ਜਹ ਚਿਤ ਆਵੇ ਸੋ ਥਾਨ ਸੁਹਾਵਾ, ਜਿਤ ਵੇਲਾ ਵਿਸਰੇ ਤਾਂ ਲਾਗੇ ਹਾਵਾ। ਤੇਰੀ ਜੀ ਤੂੰ ਸਭ ਕੀ ਸਾਥੀ, ਤੇਰੇ ਜੀ ਤੂੰ ਸਦ ਹੀ ਸਾਥੀ। ਸੰਸਾਰ ਸਾਗਰ ਤੇ ਕੱਢਦੇ ਹਾਥੀ, ਆਵਣ ਜਾਣਾ ਤੁਮ ਹੀ ਕੀਆ। ਜਿਸ ਤੂੰ ਰਾਖੇ ਤਿਸ ਦੁਖ ਨ ਥੀਆ। ਤੂੰ ਏਕੋ ਸਾਹਿਬ ਅਵਰ ਨ ਹੋਏ, ਬਿਨੁ ਕਰੇ ਨਾਨਕ ਕਰ ਜੋਰ। ਤੂੰ ਏਕੋ ਸਾਹਿਬ ਅਵਰ ਨ ਹੋਰ, ਬਿਨੁ ਕਰੇ ਨਾਨਕ ਕਰ ਜੋਰ। ਵਡਹੰਸ ਮਹੱਲਾ ਪੰਜਵਾਂ। ਤੂੰ ਜਾਣੇ ਤਾਂ ਕੋਈ ਜਾਣੇ, ਤੇਰਾ ਕੀਆ ਨਾਮ ਵਖਾਣੇ। ਤੂੰ ਅਚਰਜ ਕੁਦਰਤ ਤੇਰੀ ਵਿਸਮਾ। ਰਹਾਉ। ਤੁਧ ਆਪੇ ਕਾਰਣ ਆਪੇ ਕਰਨਾ, ਹੁਕਮੇ ਜੰਮਣ ਹੁਕਮੇ ਮਰਨਾ। ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ਼ ਤੁਮਾਰੀ।